ਲਓ ਜੀ ਵੀਰੋ, ਅੱਜ ਤੁਹਾਨੂੰ ਗੁਰਬਾਜ਼ ਦਾ ਸਕੇਅਰ ਬੇਲਰ, ਜਿਹੜੇ ਦੀ ਆਪਾਂ ਪਹਿਲਾਂ ਵੀਡੀਓ ਵਾਕ ਅਰਾਊਂਡ ਦੀਆਂ ਪਾਈਆਂ ਨੇਗੀਆਂ। ਪਹਿਲਾਂ ਤੁਹਾਨੂੰ ਖੜੇ ਬੇਲਰ ਦੇ ਬਾਰੇ ਮਤਲਬ ਇੱਕ ਵੀਡੀਓ ਪਾਈ ਸੀ ਆਪਾਂ, ਜਿਹਦੇ ਵਿੱਚ ਬੇਲਰ ਦੇ ਜਿੰਨੇ ਵੀ ਫੀਚਰ ਨੇ ਸਾਰੇ ਤੁਹਾਨੂੰ ਦੱਸੇ ਸੀਗੇ। ਅੱਜ ਇਹੀ ਬੇਲਰ ਤੁਹਾਨੂੰ ਨਾ ਚੱਲਦਾ ਦਿਖਾਉਣਾਗਾ, ਠੀਕ ਹੈ, ਵੀ ਇਹ ਬੇਲਰ ਕਿੱਦਾਂ ਕੰਮ ਕਰਦਾਗਾ। ਇਸ ਬੇਲਰ ਦੀ ਜੇ ਆਪਾਂ ਖਾਸੀਅਤ ਦੀ ਗੱਲ ਕਰੀਏ ਵੀ ਇੱਕ ਤਾਂ ਇਹ ਸੈਂਟਰ ਦੇ ਵਿੱਚ ਚੱਲਣ ਵਾਲਾ ਬੇਲਰ ਹੈਗਾ, ਜਿਵੇਂ ਬਾਕੀ ਬੇਲਰ ਸਾਈਡ ਦੇ ਉੱਤੇ ਚੱਲਦੇ ਨੇਗੇ, ਇਹ ਬਿਲਕੁਲ ਸੈਂਟਰ ਦੇ ਵਿੱਚ ਚੱਲਣ ਵਾਲਾ ਬੇਲਰ ਹੈਗਾ। ਤੁਸੀਂ ਵੇਖ ਸਕਦੇ ਹੋਗੇ, ਪਹਿਲਾਂ ਗੁਰਬਾਜ਼ ਕੰਪਨੀ ਦੇ ਹੀ ਰੈਕਰ ਦੇ ਨਾਲ ਸਾਰੀਆਂ ਲਾਈਨਾਂ ਬਣਾਈਆਂ ਨੇ। ਉਸ ਤੋਂ ਬਾਅਦ ਜਿਹੜਾ ਬੇਲਰ ਹੈਗਾ tractor ਦੇ ਬਿਲਕੁਲ ਪਿੱਛੇ ਚੱਲਦਾ, ਜਿਹੜੀ ਆਪਾਂ ਕਹਿ ਦਈਏ ਵੀ ਬੇਲਰ ਨੇ ਜਿਹੜਾ ਮਾਲ ਚੱਕਣਾ ਗਾ, ਠੀਕ ਹੈ, ਉਹ tractor ਦੇ ਨੀਚੇ ਦੀ ਲੰਘਦਾ ਗਾ ਤੇ tractor ਤੇ ਬੇਲਰ ਦੋਨੇ ਇੱਕ ਲਾਈਨ ਦੇ ਵਿੱਚ ਚੱਲਦੇ ਆ ਨਾ। ਉਸ ਤੋਂ ਬਾਅਦ ਜੇ ਗੱਲ ਕਰੀਏ, ਇਹ ਬੇਲਰ ਹੈਗਾ ਜਿਹੜਾ ਦੂਜੇ ਬੇਲਰਾਂ ਦੇ ਨਾਲੋਂ ਕੰਮ ਬਹੁਤ ਤੇਜ਼ੀ ਦੇ ਵਿੱਚ ਕਰਦਾ, ਕਿਉਂਕਿ ਇਹਦੇ ਜਿਹੜੇ ਨੋਟਰਸ ਨੇਗੇ ਬਹੁਤ ਜ਼ਿਆਦਾ ਹੈਵੀ ਡਿਊਟੀ ਨੋਟਰ ਲੱਗੇ ਹੋਏ ਨੇਗੇ। ਪੂਰੇ ਦਿਨ ਦੇ ਵਿੱਚ ਮਤਲਬ ਜੇ ਆਪਾਂ ਇੱਕ ਨਾਰਮਲ ਬੇਲਰ ਦੀ ਗੱਲ ਕਰੀਏ, ਉਹਨੂੰ ਆਪਾਂ ਗਰੀਸਿੰਗ ਦੇਣੀ ਹੈ ਜਾਂ ਆਇਲਿੰਗ ਕਰਨੀ ਹੈਗੀ, ਜਿੱਥੇ ਜਿੱਥੇ ਲੂਬਰੀਕੇਸ਼ਨ ਹੋਣੀ ਹੈ ਨਾ, ਤਾਂ ਉਹ ਚੀਜ਼ਾਂ ਦੇ ਵਿੱਚ ਬੰਦੇ ਦਾ ਇੱਕ ਘੰਟੇ ਤੋਂ ਜ਼ਿਆਦਾ ਦਾ ਆਪਾਂ ਕਹਿ ਦਈਏ ਵੀ ਸਮਾਂ ਗਾ ਜਿਹੜਾ ਖਰਾਬ ਹੁੰਦਾ ਗਾ ਨਾ, ਤੇ ਕਈ ਵਾਰੀ ਬੰਦਾ ਫਿਰ ਘੋਲ ਕਰ ਜਾਂਦਾ ਗਰੀਸਿੰਗ ਵਗੈਰਾ ਦੀ। ਤਾਂ ਇਸ ਬੇਲਰ ਦੇ ਵਿੱਚ ਫੰਕਸ਼ਨ ਇੱਕ ਬਹੁਤ ਵਧੀਆ ਫੰਕਸ਼ਨ ਆਪਾਂ ਕਹਿ ਦਈਏ ਵੀ ਜਿਹੜਾ ਲੱਗਿਆ ਹੋਇਆ ਹੈਗਾ ਵੀ ਜਦੋਂ ਤੁਹਾਡਾ ਬੇਲਰ ਚੱਲ ਰਿਹਾ ਹੈਗਾ, ਚੱਲਦੇ ਬੇਲਰ ਦੇ ਵਿੱਚ ਆਟੋਮੈਟਿਕ ਗਰੀਸਿੰਗ ਹੋ ਜਾਊਗੀ। ਜਿੰਨੇ ਵੀ ਟਾਈਮ ਦੇ ਉੱਤੇ ਤੁਸੀਂ ਟਾਈਮ ਇੰਟਰਵਲ ਸੈੱਟ ਕਰਤਾ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਇਹਨਾਂ ਚੀਜ਼ਾਂ ਦਾ। ਤੇ ਦੂਜੀ ਗੱਲ, ਇਹ ਬੇਲਰ ਹੈਗਾ ਜਿਹੜਾ ਜਾਪਾਨੀ ਤਕਨੀਕ ਦੇ ਨਾਲ ਬਣਿਆ ਹੋਇਆ ਹੈਗਾ। ਕਿਸੇ ਵੀ ਤਰ੍ਹਾਂ ਦੀ ਇਹਦੀ ਕੋਈ ਆਪਾਂ ਕਹਿ ਦਈਏ ਵੀ ਮੇਨਟੇਨੈਂਸ ਦਾ ਜਾਂ ਜੇ ਇਹਦੇ ਵਿੱਚ ਕੋਈ ਖਰਾਬੀ ਆਉਂਦੀ ਹੈ ਤਾਂ ਤੁਹਾਨੂੰ ਇਸ ਚੀਜ਼ ਦਾ ਫਿਕਰ ਨਹੀਂ, ਤੁਸੀਂ ਬੇਫਿਕਰ ਹੋ ਕੇ ਆਪਦਾ ਜਿਹੜਾ ਕੰਮ ਆਗਾ ਕਰ ਸਕਦੇ ਹੋ। ਇੱਕ ਵਧੀਆ ਸੀਜ਼ਨ ਆਪਾਂ ਕਹਿ ਦਈਏ ਵੀ ਬੇਲਰ ਦਾ ਤੁਸੀਂ ਲਾ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬੇਲਰ ਦੇ ਵਿੱਚ ਜਿਹੜੇ ਬੈਰਿੰਗ ਨੇਗੇ, ਉਹ ਕੰਪਨੀ ਦੇ ਵੱਲੋਂ ਬੈਰਿੰਗਾਂ ਦੇ ਵਿੱਚ ਹੀ ਇਹ ਬੇਲਰ ਆਉਂਦਾ। ਦੂਸਰੇ ਬੇਲਰ ਕਈ ਬੁਸ਼ਾਂ ਦੇ ਵਿੱਚ ਆਉਂਦੇ ਨੇਗੇ, ਤਾਂ ਬੰਦੇ ਨੂੰ ਬਾਅਦ ਦੇ ਵਿੱਚੋਂ ਕੱਟ ਵੱਢ ਕਰਕੇ ਉਹਦੇ ਵਿੱਚ ਬੈਰਿੰਗ ਜਿਹੜੇ ਨੇਗੇ ਸੈੱਟ ਕਰਨੇ ਪੈਂਦੇ ਨੇਗੇ, ਤੇ ਕੰਪਨੀ ਦੇ ਵੱਲੋਂ ਜਿਹੜੇ ਆਉਂਦੇ ਹੁੰਦੇ ਨੇ ਬੁਸ਼ ਉਹ ਹਟਾਉਣੇ ਪੈਂਦੇ ਨੇਗੇ। ਸੋ ਇਸ ਬੇਲਰ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਇੱਦਾਂ ਚਿੰਤਾ ਨਹੀਂ ਹੈਗੀ ਵੀ ਤੁਹਾਨੂੰ ਕੋਈ ਇਹਦੀ ਰਿਪੇਅਰ ਕਰਨੀ ਪਊ ਜਾਂ ਕੋਈ ਹੋਰ ਦਿੱਕਤ ਤੁਹਾਨੂੰ ਆਉਣੀ ਹੈਗੀ, ਤਾਂ ਬੇਫਿਕਰ ਹੋ ਕੇ ਤੁਸੀਂ ਹਰ ਤਰ੍ਹਾਂ ਦੇ ਵਿੱਚ ਆਪਾਂ ਕਹਿ ਦਈਏ ਇਹ ਪਰਫੈਕਟ ਬੇਲਰ ਹੈਗਾ। ਬਾਕੀ ਤੁਸੀਂ ਚੱਲਦਾ ਵੇਖ ਸਕਦੇ ਹੋਗੇ। ਤੇ ਬੇਲ ਦੀ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਨਾਰਮਲ ਪੰਜਾਹ ਜਾਂ ਪਚਵੰਜਾ ਐਚ ਪੀ tractor ਦੇ ਉੱਤੇ ਬੇਲਰ ਚੱਲਦੇ ਨੇਗੇ, ਉਹਨਾਂ ਦੇ ਸਾਈਜ਼ ਦੀ ਸੇਮ ਉਨੀ ਡੈਂਸਿਟੀ ਦੀ ਹੀ ਇਹ ਵੇਲ ਬਣਾ ਰਿਹਾ ਹੈਗਾ। ਤੇ ਸਕੇਅਰ ਵੇਲ ਦੀ ਜਿੱਦਾਂ ਆਪਾਂ ਕਹਿੰਦੇ ਵੀ ਇਹ ਮਾਰਕੀਟ ਦੇ ਵਿੱਚ ਵਧੀਆ ਡਿਮਾਂਡ ਹੈਗੀ, ਤਾਂ ਉਸੇ ਦੇ ਅਕੋਰਡਿੰਗਲੀ ਇਹ ਵੇਲ ਬਣਾਉਂਦਾ ਗਾ। ਤਾਂ ਜਿੰਨੇ ਵੀ ਸਕੇਅਰ ਬੇਲਰ ਆਉਂਦੇ ਨੇ ਕਿ ਛੋਟੇ ਬੇਲਰਾਂ ਦੀ ਜੇ ਆਪਾਂ ਗੱਲ ਕਰੀਏ ਵੀ ਪੰਜਾਹ ਪਚਵੰਜਾ ਐਚ ਪੀ 'ਤੇ ਚੱਲਣ ਵਾਲਿਆਂ ਦੀ, ਤਾਂ ਇਹ ਬੇਲਰ ਉਹਨਾਂ ਦੇ ਵਿੱਚ ਆਪਾਂ ਕਹਿ ਦਈਏ ਵੀ ਸਭ ਤੋਂ ਵਧੀਆ ਬੇਲਰ ਆਪਾਂ ਅੱਜ ਦੀ ਡੇਟ ਦੇ ਵਿੱਚ ਇਹ ਕਹਿ ਸਕਦੇ ਹਾਂਗੇ। ਤੇ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਜ਼ ਵੀ ਇਹਦਾ ਕੋਈ ਜ਼ਿਆਦਾ ਨਹੀਂ ਹੈਗਾ। ਜਿੰਨੇ ਰੇਟ ਦੇ ਵਿੱਚ ਬਾਕੀ ਬੇਲਰ ਆਉਂਦੇ ਨੇਗੇ, ਸੇਮ ਉਸੇ ਪ੍ਰਾਈਸ ਰੇਂਜ ਦੇ ਵਿੱਚ ਇਹ ਬੇਲਰ ਆਉਂਦਾ ਗਾ।
ਬਾਕੀ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਕੰਪਨੀ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਉਹਦੇ 'ਤੇ ਗੱਲਬਾਤ ਕਰ ਸਕਦੇ ਹੋ, ਸਕਰੀਨ 'ਤੇ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ ਹੈਗਾ। ਉਸ ਤੋਂ ਬਾਅਦ ਹੁਣ ਲਾਸਟ ਦੇ ਵਿੱਚ ਤੁਹਾਡੀ ਆਪਾਂ ਗੱਲ ਕਰਵਾਉਣੇ ਆਂਗੇ ਬਾਈ ਨਾਲ ਜਿਨ੍ਹਾਂ ਨੇ ਇਸ ਬੇਲਰ ਨੂੰ ਚਲਾਇਆ ਹੈਗਾ, ਠੀਕ ਹੈ, ਤੇ ਕੀ ਉਹਨਾਂ ਦਾ ਰਿਵਿਊ ਰਿਹਾ, ਕੀ ਉਹਨਾਂ ਦਾ ਇੰਪ੍ਰੈਸ਼ਨ ਰਿਹਾ ਇਸ ਬੇਲਰ ਨੂੰ ਲੈ ਕੇ, ਤਾਂ ਤੁਸੀਂ ਬਾਈ ਤੋਂ ਹੀ ਜਾਣ ਸਕਦੇ ਹੋ। ਆਜੋ ਕਰੀਏ ਗੱਲਬਾਤ ਉਹਨਾਂ ਨਾਲ।
ਪਿਛਲੇ ਸਾਲ ਅਸੀਂ ਇਹ ਮਸ਼ੀਨ ਮਾਨ ਸਾਹਿਬ ਨੂੰ ਦਿੱਤੀ ਸੀ ਤੇ ਇਹਨਾਂ ਨੇ ਇੱਕ ਸੀਜ਼ਨ ਪੂਰਾ ਦੱਬ ਕੇ ਮਸ਼ੀਨ ਚਲਾਈ ਹੈ। ਤੇ ਮੈਂ ਇੱਕ ਵਾਰ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਸਾਡੀ ਮਸ਼ੀਨ ਬਾਰੇ ਦੱਸਣ ਕਿ ਪਿਛਲੇ ਸਾਲ ਇਹਨਾਂ ਨੂੰ ਸਾਡੀ ਮਸ਼ੀਨ ਕਿਵੇਂ ਲੱਗੀ। ਹਾਂਜੀ ਮਾਨ ਸਾਹਿਬ, ਦੱਸੋ ਇੱਕ ਵਾਰ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਜੀ ਗੱਲ ਇਦਾਂ ਜੀ, ਪਿਛਲੇ ਸਾਲ ਆਪਾਂ ਨੂੰ ਗੁਰਬਾਜ਼ ਕੰਪਨੀ ਨੇ ਡੈਮੋ ਦਿੱਤਾ ਸੀਗਾ ਇਹਦਾ, ਪੂਰਾ ਸੀਜ਼ਨ ਆਪਾਂ ਨੇ ਮਸ਼ੀਨ ਚਲਾਈ ਹੈ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਹੀ ਵਧੀਆ ਮਸ਼ੀਨ ਹੈ, ਜਿਹੜਾ ਇਹ ਜਾਪਾਨੀ ਬੇਲਰ ਹੈ। ਤੇ ਅਸੀਂ ਜਦੋਂ ਮਸ਼ੀਨ ਚਲਾਈ ਆ, ਇੱਕ ਤਾਂ ਵਜਨ ਬਹੁਤ ਆਉਂਦਾ ਗੱਠ ਦਾ, ਮੇਨ ਗੱਲ ਇਹ ਹੁੰਦੀ ਆ ਵੀ ਇਹਦਾ ਟਾਈਟਨੈਸ ਤਕੜੀ ਆ ਪੂਰੀ ਐਨ, ਜਿਵੇਂ ਕਹਿੰਦਾ ਵੀ ਵਜਨ ਪ੍ਰੈਸ਼ਰ ਬਹੁਤ ਵਧੀਆ ਇਹਦਾ। ਤੇ ਉਹ ਤੋਂ ਬਾਅਦ ਹੋਰ ਜਿਹੜੀਆਂ ਗੱਲਾਂ ਨੇ ਤੁਹਾਨੂੰ ਆਜੋ ਨਾਲ ਦੀ ਨਾਲ ਤੁਹਾਨੂੰ ਦੱਸਦੇ ਆ।
ਇੱਕ ਬਾਈ ਜੀ, ਡਰਾਈਵਰ ਨੂੰ ਦੱਸ ਦਿਓ ਵੀ ਕਿੰਨਾ ਕੰਫਰਟ ਆ। ਇੱਕ ਲੋਕ ਇਹ ਬੜਾ ਡਰਦੇ ਆ ਜੀ ਵੀ tractor ਟੁੱਟਦਾ ਇਹਦੇ ਨਾਲ।
ਡਰਾਈਵਰ ਹਾਂਜੀ ਬਾਈ ਜੀ, ਇਹ ਐਸੀ ਮਸ਼ੀਨ ਹੈ, ਨਾ ਇਹਦਾ ਕੋਈ ਟਾਇਰਾਂ ਤੇ ਅਸਰ ਪਵੇ ਨਾ tractor ਤੇ, ਝੂਟਾ ਹੀ ਨਹੀਂ ਮਾਰਦੀ, ਬਿਲਕੁਲ ਬਿਲਕੁਲ ਸਮੂਥ ਚੱਲਣ ਵਾਲੀ ਮਸ਼ੀਨ ਹੈ।
ਠੀਕ ਹੈ ਜੀ।
ਤੁਸੀਂ ਵੀਡੀਓ ਫਿਰ ਚਲਾ ਕੇ ਦਿਖਾਉਂਦੇ ਤੁਹਾਨੂੰ ਤੁਸੀਂ।
ਬਾਈ ਕਹਿੰਦਾ ਸੀਜ਼ਨ ਲਾਉਣ ਤੋਂ ਬਾਅਦ tractor ਇੱਕ ਵਾਰ ਆ ਕੇ ਦੇਖ ਲਿਓ ਬਾਈ ਕਹਿੰਦਾ ਜੀ।
ਮੈਂ ਕਹਿੰਦਾ ਜੀ ਦਸ ਵਾਰ ਦੇਖਿਓ, ਦੁਬਾਰਾ ਵੀਡੀਓ ਬਣਾ ਕੇ ਲੈ ਜਾਓ ਇਸੇ tractor ਦੀ, ਜੇ ਕੋਈ ਟਾਇਰ ਵਿੰਗਾ ਟੇਢਾ ਘਸਿਆ ਹੋਇਆ ਜਾਂ ਕੋਈ ਝੂਟਾ ਮਾਰਦੀ ਹੋਈ ਮਸ਼ੀਨ, ਤੁਹਾਨੂੰ ਵੀਡੀਓ ਦੁਬਾਰਾ ਬਣਾ ਕੇ ਦਿਖਾਵਾਂਗੇ।
ਇਹ ਜਿਵੇਂ ਬਾਕੀ ਮਸ਼ੀਨਾਂ ਤੋਂ ਬਾਅਦ ਡਰਾਈਵਰ ਨਾ ਰੋਟੀ ਖਾਣ ਵੇਲੇ ਵੀ ਐ ਹਿੱਲੀ ਜਾਂਦਾ।
ਹਾਂ, ਤੇ ਵਧੀਆ ਮੌਜਾਂ ਨਾਲ ਚਲਾ ਸਕਦਾ ਬੰਦਾ ਆਰਾਮ ਨਾਲ, ਐ ਜੇ ਮੰਨ ਲਓ ਵੀ ਚੰਗੇ ਸੁਭਾਅ 'ਚ ਚਲਾ ਸਕਦਾ ਬੰਦਾ, ਇਹ ਨਹੀਂ ਵੀ ਟੱਟੜਾ ਬੰਨ ਨਹੀਂ ਆਊਗਾ।
ਰਾਤ ਨੂੰ ਇਹਨੂੰ ਕਿੰਨੀ ਪਾਵਰ ਦਾ tractor ਰਿਕੁਆਇਰਡ ਆ?
ਵੱਧ ਤੋਂ ਵੱਧ ਪੰਜਾਹ ਪਾਵਰ ਜੀ, ਇਹ ਤੋਂ ਵੱਧ ਲੋੜ ਨਹੀਂ ਹੈਗੀ
ਇੱਕ ਥੋੜਾ ਜਿਹਾ ਹੋਰ ਕਲੀਅਰ ਕਰ ਦਿਓ, ਜਿਵੇਂ ਕਹਿੰਦੇ ਨੇ ਵੀ ਤਿੰਨ ਸਿਲੰਡਰ tractor ਨਹੀਂ ਚੱਲਦਾ ਕਈਆਂ ਤੇ।
ਬਾਈ ਜੀ। ਤਿੰਨੇ ਚੱਲਦੇ ਨੇ ਸਾਰੇ, ਤਿੰਨ ਸਿਲੰਡਰ ਜਿਹੜਾ ਮਰਜ਼ੀ ਚਲਾਓ, ਜਿਹੜਾ ਮਰਜ਼ੀ tractor ਚਲਾਓ, ਜਿਹੜਾ ਮਗਰ ਪੰਜਾਹ ਪਾਵਰ ਦਾ tractor ਬਹੁਤ ਵਧੀਆ ਮਸ਼ੀਨ ਚਲਾਊਗਾ, ਸੋਚਣ ਦੀ ਵੀ ਲੋੜ ਨਹੀਂ ਹੈਗੀ ਆਪਾਂ ਨੂੰ।
ਠੀਕ ਹੈ ਜੀ। ਪੰਜਾਹ ਪਾਵਰ ਦਾ ਜਿਹੜਾ ਮਰਜ਼ੀ ਚਲਾਓ, ਕੋਈ ਦਿੱਕਤ
ਇੱਕ ਤੁਸੀਂ ਆਟੋ ਲੁਬਰੀਕੇਸ਼ਨ ਵਾਲਾ ਲੈ ਕੇ ਆਏ।
ਉਹ ਵੀ ਦੱਸਦੇ ਤੁਹਾਨੂੰ, ਦਿਖਾਉਣੇ ਆ ਪਿੱਛੇ, ਆਜੋ ਦੇਖ ਲਓ ਤੁਸੀਂ, ਉੱਥੋਂ ਹੀ ਸ਼ੁਰੂ ਕਰ ਲੈਂਦੇ ਆ, ਦਿਖਾਉਂਦੇ ਉਧਰ ਆਜੋ ਜੀ, ਉਰੋਂ
ਸ਼ੁਰੂ ਬਾਈ ਇੱਧਰੋਂ ਕਰੋ, ਮੈਂ ਕਹਿੰਦਾ
ਇੱਥੋਂ ਕਰ ਲਓ।
ਕਰ ਲਓ।
ਸ਼ੁਰੂ ਕਰੋ ਜੀ।
ਦੇਖੋ ਪਹਿਲੀ ਗੱਲ ਹੈ ਜੀ, ਆਮ ਜਿਹੜੀਆਂ ਬਾਕੀ ਮਸ਼ੀਨਾਂ ਨੇ ਉਹ ਪੈਂਦੀਆਂ ਨੇ ਹੁੱਕ 'ਚ, ਹੁੱਕ 'ਚ ਪਾਉਣ ਕਰਕੇ ਫਿਰ ਆਪਾਂ ਨੂੰ ਨਾ ਇੱਕ ਪਾਈਪ ਲਾਉਣਾ ਪੈਂਦਾ ਹਾਈਡ੍ਰੋਲਿਕ ਵਾਲਾ ਪਿਕਅਪ ਨੂੰ ਚੱਕਣ ਲਈ, ਉਹ ਫਾਹਾ ਵੜਤਾ ਇਸ ਕੰਪਨੀ ਨੇ, ਆਹ ਲਿੰਕਾਂ 'ਚ ਪਾਤੀਆਂ।
ਠੀਕ ਹੈ ਜੀ।
ਮਸ਼ੀਨ ਆਪਣਾ ਇੱਥੋਂ ਜਦੋਂ ਮਰਜ਼ੀ ਬੱਟ ਟਪਾਉਣੀ ਆ, ਆਪਣੀ ਡੋਲ ਟਪਾਉਣਾ, ਖਾਲ ਟਪਾਉਣੀ ਆ, ਇੱਥੋਂ ਹੀ ਪਿਕਅਪ 'ਚ ਤਾਂ ਹੋ ਜਾਣੀ ਆ। ਆਪਾਂ ਨੂੰ ਉਹ ਪਾਈਪ ਰੋਜ਼ ਲਾਉਣ ਦੀ ਲੋੜ ਨਾ ਤੇਲ ਕਾਲਾ ਹੋਵੇ tractor ਆਪਣਾ, ਨਾ ਤੇਲ ਲੀਕ ਹੋਵੇ ਬਿਲਕੁਲ। ਉਹ ਤੋਂ ਬਾਅਦ ਜੀ ਆ ਜਾਓ ਤੁਸੀਂ ਪਿਕਅਪ। ਪਿਕਅਪ ਲਗਭਗ ਇਹਦੀ ਉੱਨੀ ਸੌ ਐਮ ਐਮ ਦੀ ਆ, ਬਾਕੀ ਮਸ਼ੀਨਾਂ ਨਾਲੋਂ ਵੱਡੀ ਆ, ਖੁੱਲੀ ਆ। ਮਾਲ ਖਿੱਚਣ ਦੀ ਕਪੈਸਿਟੀ ਦੂਜਿਆਂ ਨਾਲੋਂ ਵਾਧੂ ਆ, ਇੱਕ ਮਿੰਟ ਵੀ ਜਾਣੀ ਇਹਦੇ ਚੋਕ ਹੋਣ ਦਾ ਬਿਲਕੁਲ ਡਰ ਨਹੀਂ ਹੈਗਾ ਆਪਾਂ ਨੂੰ। ਤੇ ਦੂਜਾ ਗੱਲ, ਹੋਰ ਮਸ਼ੀਨ ਅਸੀਂ ਚਲਾਉਂਦੇ ਮਤਲਬ ਪਤਾ ਸਾਨੂੰ ਉਹਦਾ ਮੇਨ ਪ੍ਰੋਬਲਮ ਆਉਂਦੀ ਜਿਹੜੀ ਮੇਨ ਚੇਨ ਹੈ ਟੁੱਟ ਜਾਂਦੀ ਸੀਗੀ, ਉਹਦੇ ਵੱਧ ਤੋਂ ਵੱਧ ਸੱਠ ਨੰਬਰ ਚੇਨ ਪਾਉਂਦੇ ਸੀਗੇ ਕੰਪਨੀ ਵਾਲੇ। ਇਹਨਾਂ ਨੇ ਇਹ ਜਿਹੜੀ ਰਾਉਂਡ ਬੇਲਰ ਚੇਨ ਆਉਂਦੀ ਆ ਇੱਕ ਸੌ ਵੀਹ ਐਮ ਐਮ ਦੀ, ਉਹ ਉਹ ਚੇਨ ਪਾਈ ਹੋਈ ਹੈ ਇਹਦੇ ਵਿੱਚ, ਦੇਖੋ ਤੁਸੀਂ ਚੇਨ ਕਿੰਨੀ ਭਾਰੀ ਆ। ਇੱਕ ਆਹ ਤਿੰਨ ਨਟ ਟੁੱਟਦੇ ਸੀਗੇ, ਇਹ ਇਹਨਾਂ ਨੇ ਇਹਨਾਂ ਦੇ ਮੋਟੇ ਉਦੋਂ ਵਧੀਆ ਕਰਵਾਤੇ, ਹੈਵੀ ਕਰਵਾਤੇ ਮੰਨ ਲਓ, ਇਹ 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 ਨੁਕਸ ਕੱਢਤਾ। ਚੇਨ ਕਿਉਂ ਟੁੱਟਦੀ ਸੀ? ਸੁੱਕ ਜਾਂਦੀ ਸੀ ਗਰਦ ਪੈ ਪੈ ਕੇ, ਉਹਦੇ ਕਰਕੇ ਚੇਨ ਸੁੱਕਣ ਕਰਕੇ ਹਾਰਡਨੈਸ ਹੋਣ ਕਰਕੇ ਟੁੱਟ ਜਾਂਦੀ। ਇਹਨਾਂ ਨੇ ਇੱਥੇ ਇਹਦਾ ਸੈਂਸਰ ਲਵਾਤਾ, ਆਹ ਸੈਂਸਰ ਲੱਗਿਆ, ਨਾਲ ਇਹਦੇ ਬਰੱਸ਼ ਲਵਾਤਾ।
ਬਰਸ਼ ਦੇ ਨਾਲ ਇਹਨੂੰ ਆਇਲਿੰਗ ਹੋਈ ਜਾਣੀ ਹੈ ਆਪਣੇ ਆਪ, ਆਟੋਮੈਟਿਕ ਆਇਲਿੰਗ ਹੋਣੀ ਹੈ।
ਲੁਬਰੀਕੇਟ ਹੋ ਜੂ।
ਹਾਂ, ਲੁਬਰੀਕੇਟ ਹੋਈ ਨੇ ਨਾਲ ਦੀ ਨਾਲ ਲੁਬਰੀਕੇਟ ਹੋਈ ਜਾਣਾ ਇਹਨੂੰ ਜੀ। ਤੇ ਉਹ ਤੋਂ ਬਾਅਦ ਤੁਹਾਨੂੰ ਪਿੱਛੇ ਦਿਖਾਉਣਾ ਜਿਹੜਾ ਇਹਦਾ ਸਿਸਟਮ ਆ ਸਾਰਾ, ਉਹ ਸਾਰਾ ਆਟੋ ਆ। ਜਿੱਦਾਂ ਤੁਸੀਂ ਮੰਨ ਲਓ ਵੀ ਇਹ ਮੇਨ ਕੰਮ ਹੈ ਮਸ਼ੀਨ ਦੇ ਵਿੱਚ ਸਾਰਾ, ਤੁਹਾਨੂੰ ਦੱਸ ਦਵਾਂ ਵੀ ਨੌਟਰਾਂ ਦਾ। ਇਹ ਐਸੇ ਰੋਟਰ ਲੱਗੇ ਨੇ ਵੀ ਗੱਠ ਤਾਂ ਇਹਨਾਂ ਨੇ ਖੋਲਣੀ ਹੋਣੀ ਕਦੇ। ਦੂਜੀ ਗੱਲ ਹੁੰਦੀ ਆ ਫਿਰ ਆਪਾਂ ਨੂੰ ਗਰੀਸਿੰਗ ਦੀ, ਸਵੇਰੇ ਸਵੇਰੇ ਦੋ ਘੰਟੇ ਲੱਗ ਜਾਂਦੇ ਨੇ ਗਰੀਸ ਕਰਨ ਨੂੰ। ਇਹਦੇ ਜਿਹੜੇ ਮੰਨ ਲਓ ਤੀਹ ਤੋਂ ਪੈਂਤੀ ਪੁਆਇੰਟ ਨੇ, ਉਹ ਇਹਨਾਂ ਨੇ ਆਟੋ ਕਰਾਤੇ।
ਠੀਕ ਹੈ ਜੀ।
ਆਟੋ ਲੁਬਰੀਕੈਂਟ ਹੋਊਗਾ, ਤੁਸੀਂ ਆਹ ਲੁਬਰੀਕੈਂਟ ਵਿੱਚ ਪਿਆ ਹੋਇਆ, ਇੱਕ ਦਿਨ ਇੱਕ ਵਾਰੀ ਪਾ ਕੇ ਪੰਜ ਸੱਤ ਦਿਨ ਇਹਦੀ ਆਪਾਂ ਨੂੰ ਮੁੜ ਕੇ ਪਾਉਣ ਦੀ ਲੋੜ ਨਹੀਂ ਪੈਣੀ। ਸੈਂਸਰ ਲੱਗਿਆ, ਜਦੋਂ ਇਹਨੇ ਗਰਮ ਹੋਣਾ ਆਟੋਮੈਟਿਕ ਟਾਈਮਿੰਗ ਵੀ ਲੱਗੀ ਆ, ਤੁਸੀਂ ਟਾਈਮਿੰਗ ਵੀ ਸੈੱਟ ਕਰ ਸਕਦੇ ਹੋ। ਸੈਂਸਰ ਨੇ ਆਪਣੇ ਆਪ ਹੀ ਦੇ ਦੇਣਾ ਇਹਨੂੰ ਗਰੀਸ ਜਦੋਂ ਲੋੜ ਪੈਣੀ ਹੈ, ਆਪਾਂ ਨੂੰ ਕਰਨ ਛੇੜਨ ਦੀ ਲੋੜ ਨਹੀਂ ਪੈਣੀ ਮੁੜ ਕੇ
ਠੀਕ ਹੈ।
tractor ਤੋਂ ਕੋਈ ਤਾਰ ਦੀ ਲੋੜ ਨਹੀਂ ਹੈਗੀ ਜੀ, ਹਾਈਡ੍ਰੋਲਿਕ ਸਿਸਟਮ ਆ ਮਸ਼ੀਨ ਦੇ ਇਨਬਿਲਟ ਨਾਲ ਦਿੱਤਾ ਹੋਇਆ ਹੈ।
ਉਹਦਾ। ਹਾਂ ਬਿਲਕੁਲ।
ਆਹ ਹਾਈਡ੍ਰੋਲਿਕ ਸਿਸਟਮ ਨਾਲ ਲੱਗਿਆ ਹੋਇਆ ਮਸ਼ੀਨ ਤੇ।
ਉਹ ਉਹਦਾ ਕਾਰਨ ਇੱਕ ਲੁਬਰੀਕੈਂਟ ਦਾ ਤੁਹਾਨੂੰ ਹੋਰ ਦੱਸ ਦਿੰਦਾ। ਹਰ ਸਾਲ ਜਿੰਨੇ ਬੰਦੇ ਬੇਲਰ ਚਲਾਉਂਦੇ ਨੇ, ਹਰ ਸਾਲ ਪਹਿਲਾਂ ਨੋਟਰ ਦਾ ਕੰਮ ਕਰਾਉਣਾ ਪੈਂਦਾ, ਲੱਖ ਡੇਢ ਲੱਖ ਨੋਟਰ ਤੇ ਲਾਉਣਾ ਪੈਂਦਾ।
ਜਿਹੜੀ ਗੱਠ ਕੋਲੇ ਲੈ ਕੇ ਰੱਖੋ ਸ਼ਿਵ ਜੀ, ਗੱਠ ਚਕਾ ਲਓ ਇੱਕ, ਰੱਖਿਓ ਲੈ ਕੇ ਕੋਲੇ ਲੈ ਕੇ।
ਇਹਦੇ ਐਸਾ ਕੰਮ ਹੋ ਗਿਆ, ਘੱਟੋ ਘੱਟ ਚਾਰ ਤੋਂ ਪੰਜ ਸਾਲ ਲੋੜ ਹੀ ਨਹੀਂ ਪੈਣੀ ਨੋਟਰ ਨੂੰ ਹੱਥ ਲਾਉਣ ਦੀ, ਕਿਉਂਕਿ ਇਹਨੂੰ ਗਰੀਸਿੰਗ ਰੋਜ਼ ਦੀ ਰੋਜ਼ ਹੋ ਜਾਣੀ ਹੈ, ਦਿਨ 'ਚ ਵੀਹ ਪੱਚੀ ਪੰਜਾਹ ਵਾਰ ਹੋ ਜਾਣੀ, ਤੁਹਾਡੀ ਮਰਜ਼ੀ ਹੈ ਜਿੰਨੀ ਵਾਰੀ ਤੁਸੀਂ ਅੱਧੇ ਘੰਟੇ ਸੈੱਟ ਕਰ ਲਓ, ਪੰਦਰਾਂ ਮਿੰਟ ਸੈੱਟ ਕਰ ਲਓ, ਤੁਹਾਡੀ ਮਰਜ਼ੀ ਹੈ।
ਕਿੰਨਾ ਚਕਾਓ ਜੀ, ਬਸ ਚੱਕੋ ਚੱਕੋ ਜੀ ਗੱਠ ਜੀ। ਇਹ ਕਿੰਨੀ ਹੈ ਜੀ? ਕਿੰਨੀ ਆਈ ਹੈ ਜੀ? ਪੈਂਤੀ ਵਾਲੀ ਗੱਠ ਚੱਕ ਲਓ ਕੋਈ ਵੀ ਇੱਕ,
ਆਹ ਸਾਰਾ ਸਿਸਟਮ ਲੱਗਿਆ ਆਟੋਮੈਟਿਕ, ਇਹਦੇ ਟਾਈਮਰ ਲੱਗੇ ਨੇ ਜੀ, ਟਾਈਮਰ ਸੈੱਟ ਕਰਨਾ ਤੁਸੀਂ ਆਪਣਾ ਟਾਈਮਰ ਸੈੱਟ ਕਰ ਸਕਦੇ ਹੋ।
ਹੁਣ ਟਾਈਮਰ ਲੱਗਿਆ ਹੋਇਆ ਨਾ।
ਆਹ ਗੱਠ ਤੁਸੀਂ ਦੇਖ ਲਈ ਪੂਰੀ ਭਾਰੀ ਬਣਾਉਂਦੀ ਆ, ਠੀਕ ਹੈ ਕਿ ਉਹ ਉਹਦਾ ਕੋਈ ਇਦਾਂ ਦੀ ਉਹ ਨਹੀਂ ਕੰਪਲੇਂਟ ਨਹੀਂ ਕੋਈ ਹੈਗੀ। ਤੇ ਆਹ ਚੱਕ ਕੇ ਦੇਖ ਲਓ, ਪੈਂਤੀ ਤੋਂ ਚਾਲੀ ਕਿਲੋ ਦੀ ਗੱਠ ਹੈ, ਤੁਸੀਂ ਆਪ ਵੀ ਦੇਖਦੇ ਹੋ, ਚੱਕ ਕੇ ਦਿਖਾਓ
ਹਾਈਡ੍ਰੋਲਿਕ ਤੇ ਮੈਨੂਅਲ ਦੋਨੇ ਆ ਗਏ।
ਤੀਹ ਕਿਲੋ ਦੀ ਬਸ।
ਇਹ। ਹਾਂਜੀ, ਇਹਦੇ ਜਿਹੜਾ ਪ੍ਰੈਸ਼ਰ ਸਿਸਟਮ ਹੈ ਗੱਠ ਦਾ, ਉਹ ਹਾਈਡ੍ਰੋਲਿਕ ਵੀ ਹੈ, ਇਧਰ ਮੈਨੂਅਲ ਵੀ ਲੱਗਿਆ, ਇਹਨੂੰ ਘੁਮਾ ਵੀ ਸਕਦੇ ਹਾਂ ਆਪਾਂ, ਘੁਮਾ ਕੇ ਵੀ ਕਰ ਸਕਦੇ ਹਾਂ, ਮੈਨੂਅਲ ਵੀ ਕਰ ਸਕਦੇ ਹਾਂ, ਤੁਹਾਡੀ ਮਰਜ਼ੀ ਹੈ ਤੁਸੀਂ ਕਿਹਦੇ ਚਲਾਉਣੀ ਹੈ।
ਦੇਖੋ ਦਿਖਾ ਦਿੰਦੇ ਆਪਾਂ, ਤੀਹ ਤੋਂ ਕਰਕੇ ਬੋਲ ਦਿੰਦੇ ਆ। ਇੱਕ ਵਾਰ ਹੋਰ ਵੀ ਗੇੜਾ ਮਾਰ ਲਓ, ਮੂਹਰੇ ਗੱਠ ਵੱਡੀ ਹੋਣੀ ਆ, ਉਹ ਗੱਠਾਂ ਮੂਹਰੇ ਵੱਡੀਆਂ ਨੇ।
ਜੇ ਕਿਤੇ ਕੋਈ ਬਹੁਤਾ ਗੰਦਾ ਮਾਲ ਹੈ ਤਾਂ ਦੋਵੇਂ ਵੀ ਆਪਾਂ ਸੈੱਟ ਕਰ ਸਕਦੇ ਹਾਂ।
ਜਦੋਂ ਮੈਂ ਜਾਵਣਾ ਪਈ ਨਾ ਭੱਜ ਕੇ ਤੇ ਗੱਠ ਨਾਲ ਹੀ ਚੱਕ ਲਿਓ ਜਿਹੜੀ ਪੈਂਤੀ ਪੂੰਤੀ ਦੀ।
ਕਿੰਨਾ ਕੁ ਵੇਟ ਹੋ ਜਾਂਦਾ ਗੱਠ ਦਾ ਆਪਣਾ?
ਬਾਈ ਜੀ ਪੈਂਤੀ ਚਾਲੀ ਕਿਲੋ ਦੀ ਆਮ ਗੱਠ ਬਣਾਉਂਦੀ ਹੈ। ਹਾਂ ਬਣਾਉਂਦੀ ਹੈ ਗੱਠ, ਤੁਸੀਂ ਦੇਖ ਲਓ, ਇੱਕ ਵੀ ਖੋਲ ਕੇ ਵੀ ਦਿਖਾ ਦਿਓ ਕੋਈ ਵੀ ਗੱਠ।
ਕੀ ਔਸਤਨ ਖਰਚਾ ਕੀ ਦੇਖੀਏ, ਇਹਦਾ ਖਰਚਾ ਕਿੰਨਾ ਕੁ ਪੈਂਦਾ ਪੈਂਤੀ ਚਾਲੀ ਕਿਲੋ ਤੇ ਜੀ ਡੀਜ਼ਲ ਖਰਚਾ ਦੇਖੀਏ
ਬਾਈ ਜੀ ਪੈਂਤੀ ਚਾਲੀ ਕਿਲੋ ਨਹੀਂ, ਕਿੱਲਿਆਂ ਦੇ ਹਿਸਾਬ ਮੰਨ ਲਓ ਵੀ ਇਹਦੇ ਤੇ ਸੌ ਰੁਪਈਆ ਕੁਇੰਟਲ ਕੁਇੰਟਲ ਖਰਚਾ ਪੈਣਾ, ਖਰਚਾ ਪੈਣਾ।
ਕਿੱਲਿਆਂ ਦੇ ਹਿਸਾਬ ਤੇ? ਚਲੋ ਆਪਾਂ ਫਿਰ ਵੀ ਸਰ ਕੁਆਂਟਲ ਦਾ ਕੁਆਂਟਲ ਦਾ ਖਰਚਾ ਹੋ ਜਾਂਦਾ।
ਤੇ
ਇੱਕ ਬਾਈ, ਤੁਸੀਂ ਕਿੰਨੇ ਟਾਈਮ ਯੂਜ਼ ਕੀਤੀ ਇਹ?
ਬਾਈ ਜੀ ਪਿਛਲੇ ਸਾਲ ਆਪਣੇ ਕੋਲ ਇਹ ਡੈਮੋ ਆਈ ਸੀ ਮਸ਼ੀਨ, ਆਪਾਂ ਪੂਰਾ ਸੀਜ਼ਨ ਚਲਾਈ ਹੈ, ਪੂਰਾ ਸੀਜ਼ਨ ਚਲਾ ਕੇ ਫਿਰ ਇਹਨਾਂ ਨੂੰ ਜੋ ਵੀ ਕੋਈ ਪ੍ਰੋਬਲਮਾਂ ਸੀਗੀਆਂ ਉਹਨੂੰ ਦੱਸੀਆਂ। ਉਦੋਂ ਉਹ ਮਸ਼ੀਨ ਆ ਆਟੋ ਲੁਬਰੀਕੈਂਟ ਨਹੀਂ ਸੀਗੀ ਜਿਹੜੀ ਪਹਿਲੀ ਮਸ਼ੀਨ ਸਾਨੂੰ ਦਿੱਤੀ ਸੀਗੀ। ਇਹ ਇਹਨਾਂ ਨੂੰ ਫਿਰ ਦੱਸਿਆ ਵੀ ਆਹ ਜਦੋਂ ਨੂੰ ਮੇਨ ਪ੍ਰੋਬਲਮ ਆਉਂਦੀਆਂ ਨੇ ਰੋਜ਼ ਗਰੀਸਿੰਗ ਕਰਨੀ ਪੈਂਦੀ। ਫਿਰ ਇਹਨਾਂ ਨੇ ਆਪ ਗਏ ਇਹ ਜੀਐਮ ਸਾਹਿਬ ਤੇ ਇਹਨਾਂ ਦੇ ਮਾਲਕ ਸਰਦਾਰ ਜਗਤਾਰ ਸਿੰਘ, ਉਹ ਗਏ ਉੱਥੇ ਜਾਪਾਨ, ਉੱਥੋਂ ਜਾ ਕੇ ਫਿਰ ਆਹ ਸਾਰਾ ਸਿਸਟਮ ਨਵਾਂ ਕਰਵਾਇਆ ਇਹਨਾਂ ਨੇ। ਇਹ ਵੀ ਬਹੁਤ
ਅੱਛਾ, ਜੇ ਜਿਹੜਾ ਜਿਹੜਾ ਬੰਦਾ ਡਰਾਈਵਰ ਕੋਈ ਚਲਾਉਂਦਾ, ਉਹਦੇ ਨਾਲ ਆਪਣੀ ਗੱਲਬਾਤ ਹੋ ਸਕਦੀ ਕੋਈ?
ਕਿਹਦੇ ਨਾਲ ਜੀ? ਮੈਂ ਉਹ ਡਰਾਈਵਰ ਆ ਖੁਦ, ਮੈਨੂੰ ਪੁੱਛੋ ਕਿ ਪੁੱਛਣਾ, ਦਸ ਸਾਲ ਤੋਂ ਅਸੀਂ ਮਸ਼ੀਨਾਂ ਹੀ ਚਲਾਉਂਦੇ ਆ ਭਰਾ ਜੀ।
ਅੱਛਾ ਜੀ। ਨਹੀਂ, ਕਹੋ ਆਪਣੇ ਕਿਸਾਨ ਖੜੇ ਸੀ ਨਾਲ ਪਹਿਲਾਂ, ਉਹਨਾਂ ਨਾਲ ਵੀ ਗੱਲ ਕਰਦੇ।
ਕਿਹੜੇ ਉਹ ਵੀ ਹੈਗੇ ਬਾਪੂ ਜੀ, ਇੱਥੇ ਵੀ ਹੈਗੇ ਨੇ, ਅੱਜ ਤਾਂ ਹੈਗੇ ਨੇ। ਆਜੋ ਬਾਪੂ ਜੀ, ਆਜੋ ਆਜੋ।
ਬਾਪੂ ਜੀ ਦੱਸੋ ਤੁਹਾਨੂੰ ਕਿਵੇਂ
ਉਹਨਾਂ ਨੂੰ ਪਹਿਲਾਂ
ਹਾਂਜੀ ਹਾਂ, ਅਸੀਂ ਵੀ ਚਲਾਉਂਦੇ ਆ, ਅਸੀਂ ਵੀ ਚਲਾ ਆਪੇ ਚਲਾਉਂਦੇ ਆ।
ਲੱਗਿਆ ਮਸ਼ੀਨ ਚਲਾ ਕੇ? ਹਾਂ ਦੱਸੋ।
ਹੁਣ ਠੀਕ ਹੈ, ਚੰਗੇ ਕੱਪੜੇ ਪਾਉਣ ਲੱਗੇ, ਪਹਿਲਾਂ ਮਸ਼ੀਨ ਨਹੀਂ।
ਅਸੀਂ ਜੀ ਪਿਛਲੇ ਸਾਲ ਜੀ ਕਿਸੇ ਕੰਪਨੀ ਦੀ ਮਸ਼ੀਨ ਚਲਾਈ ਸੀਗੀ, ਉਹਦੀ ਗੰਢ ਦੀ ਦਹਾਂ ਗੰਢਾਂ ਪਿੱਛੇ ਇੱਕ ਗੰਢ ਦੀ ਪ੍ਰੋਬਲਮ ਆਉਂਦੀ ਸੀ, ਗੰਢ ਖੋਲਦੀ ਖੋਲਦੀ ਸੀਗੀ।
ਅੱਛਾ,
ਅੱਜ ਅਸੀਂ ਡੈਮੋ ਲਈ ਹੈ ਜੀ ਆਪਣੇ ਹੱਥੀਂ ਮੈਂ, ਤੇ ਇਹਨੇ ਮਤਲਬ ਬਹੁਤ ਵਧੀਆ ਸਾਨੂੰ ਰਿਸਪੌਂਸ ਦਿੱਤਾ ਵਾ। ਇੱਕ ਗੰਢ ਨਹੀਂ, ਦੋਵਾਂ ਚੌਵਾਂ ਕਿੱਲਿਆਂ ਦੇ ਵਿੱਚ ਵੀ ਇਹਨੇ ਗੰਢ ਨਹੀਂ ਖੋਲੀ।
ਕੋਈ ਸਾ- ਸਾਬਟ ਝੂਟਾ ਝੱਟ ਤਾਂ ਨਹੀਂ ਮਾਰਦੀ ਕੋਈ?
ਨਹੀਂ, ਕੋਈ ਸ਼ਾਫਟ ਝੂਟਾ ਨਹੀਂ ਮਾਰਦੀ ਜੀ, ਕੋਈ tractor ਝੂਟਾ ਨਹੀਂ ਮਾਰਦਾ, ਬਹੁਤ ਸਾਫ਼ ਚੱਲਦੀ ਹੈ ਮਸ਼ੀਨ, ਕੋਈ ਇਹ 'ਚ ਪ੍ਰੋਬਲਮ ਨਹੀਂ ਮਸ਼ੀਨ ਦੇ ਵਿੱਚ ਜਿੰਨੇ ਦੇ ਬਾਈ।
ਮਤਲਬ ਮਸ਼ੀਨ ਦੀ ਵਾਈਬ੍ਰੇਟ ਹੈ ਨਹੀਂ ਕੋਈ, ਆਪਾਂ ਕਹਿ ਸਕਦੇ ਹਾਂ।
ਨਹੀਂ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ।
ਤੁਸੀਂ ਚ- ਕਿੰਨਾ ਟਾਈਮ ਚਲਾਈ ਆ ਜੀ ਇਹ?
ਇਹ ਤੇ ਅਸੀਂ ਇਹਦੇ ਡੈਮੋ ਲਈ ਜੀ, ਦੋ ਤਿੰਨ ਕਿੱਲਿਆਂ ਨੇ ਡੈਮੋ ਲਈ ਆ ਜਾਂ ਅੱਜ ਚਲਾਈ ਆ।
ਅੱਛਾ, ਡੈਮੋ ਆਫ ਡੈਮੋ। ਠੀਕ ਹੈ।
ਹਾਂਜੀ
ਘੈਂਟ ਰਿਜ਼ਲਟ ਆ ਪੂਰਾ।
ਹਾਂਜੀ, ਘੈਂਟ ਰਿਜ਼ਲਟ ਹੈ ਜੀ।
ਠੀਕ।
ਇਹਦੇ 'ਚ ਆਪਾਂ ਨੇ ਪੌਣਾ ਕੁ ਲੀਟਰ ਬੱਤੀ ਨੰਬਰ ਆਇਲ ਪਾਉਣਾ ਤੇ ਕਰੀਬ ਤੁਹਾਨੂੰ ਪੰਜ ਤੋਂ ਸੱਤ ਦਿਨ ਆਪਾਂ ਨੂੰ ਮੌਜ ਰਹਿਣੀ ਹੈ, ਮੁੜ ਕੇ ਤੇਲ ਪਾਉਣ ਦੀ ਲੋੜ ਨਹੀਂ ਪੈਣੀ। ਇਹਨੇ ਆਪਣੇ ਆਪ ਸਾਰੇ ਦੋਨਾਂ ਨੋਟਰਾਂ ਨੂੰ ਆਪਣੇ ਆਪ ਇਹਨੇ ਆਇਲਿੰਗ ਕਰੀ ਜਾਣੀ ਹੈ, ਗਰੀਸਿੰਗ ਕਰੀ ਜਾਣੀ ਹੈ ਤੇ ਆਪਾਂ ਨੂੰ ਮੁੜ ਕੇ ਕਦੇ ਇਹਨੂੰ ਗਰੀਸ ਕਰਨ ਦੀ ਲੋੜ ਨਹੀਂ ਪੈਣੀ।
ਆ ਚੱਕ ਲਓ ਤੀਹ ਵਾਲੀ, ਵੈਸੇ ਹੁੰਦਾ ਤਾਂ weight ਇੰਨਾ ਹੀ ਹੈ।
ਜਿਹੜੀ ਕਿ ਸਵੇਰੇ ਆਪਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਗਰੀਸਿੰਗ ਦੀ ਆਉਂਦੀ ਸੀ।
ਲਿਆਓ
ਡਰਾਈਵ
ਟਾਈਮ ਸੈੱਟ ਆਪਾਂ ਉਦੋਂ ਕਰ ਸਕਦੇ ਹੋ?
ਚੱਕ ਕੇ ਤੀਹ ਵਾਲੀ
ਟਾਈਮ ਟਾਈਮ ਕਿਸ ਲੱਗਿਆ ਹੋਇਆ ਜੀ, ਟਾਈਮ ਸੈੱਟ ਕਰ ਸਕਦੇ ਹਾਂ ਤੋਂ ਆਪਾਂ।
ਉਹ ਉੱਪਰ ਦੇਖੋ ਆ,
ਹਾਂਜੀ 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 ਲੱਗਿਆ ਹੋਇਆ ਟਾਈਮ ਸੈੱਟ ਵਾਲਾ ਸਾਰਾ ਜੀ ਵਿੱਚ ਇਹਦੇ।
ਲਿਆਓ ਚੁੱਕ ਕੇ।
ਹਾਂ, ਬਾਕੀ ਜੇ ਨਾ ਵੀ ਟਾਈਮ ਸੈੱਟ ਕਰੀਏ ਤਾਂ ਇਹਨੇ ਆਟੋਮੈਟਿਕ ਆਪਣੇ ਆਪ ਇਹਨੇ ਜਦੋਂ ਇਹਨੇ ਗਰਮ ਹੋਣਾ ਮੰਨ ਲਓ ਕਿਸੇ ਵੀ ਚੀਜ਼ ਨੇ, ਤਾਂ ਉਨੀ ਕੁ ਇਹਨੂੰ ਨਾਲ ਦੀ ਨਾਲ ਆਇਲਿੰਗ ਕਰਕੇ ਇਹਨੂੰ ਇਹਨੂੰ ਸਹੀ ਸੈੱਟ ਕਰ ਦੇਣਾ ਪੂਰਾ।
ਉੱਪਰ ਬੰਦੇ
ਇਹਦਾ ਆਟੋ ਲੁਬਰੀਕੇਟ ਹੈ, ਇਹਨੂੰ ਇਹਨੂੰ ਕਿਸੇ ਚੀਜ਼ ਦੀ
ਆਟੋ ਲੁਬਰੀਕੇਟ ਹੈਗਾ।
ਇੱਕ ਕਹਿੰਦੇ ਜੀ ਬੁਸ਼ ਚੱਕ ਤੇ ਸਾਰੇ ਬੁਸ਼ਾਂ ਦੀ ਜਗ੍ਹਾ ਬੈਰਿੰਗ ਪਾ ਤੇ।
ਲੋੜ ਵੀ ਨਹੀਂ ਸੈੱਟ। ਹਾਂਜੀ ਹਾਂਜੀ ਉਹ ਚੱਕਦੇ ਜਿੱਥੇ ਬੈਰਿੰਗ ਸੀ, ਹੁਣ ਇਹਦੇ ਬੈਰਿੰਗ ਪਾਤੇ।
ਇਹਦੇ ਬਾਰੇ ਦੱਸ ਦਿਓ, ਧਾਗਾ ਬਹੁਤ
ਹਾਂਜੀ ਦੱਸਦਾ ਜੀ, ਜਿੱਥੇ ਮੰਨ ਲਓ ਪਿਸਟਨ ਚੱਲਦਾ ਉੱਥੇ ਬੁਸ਼ ਸੀਗੇ, ਉਹ ਬੁਸ਼ ਰੋਜ਼ ਮੰਨ ਲਓ ਵੀ ਸੌ ਡੇਢ ਸੌ ਕਿੱਲੇ ਬਾਅਦ ਮਰ ਜਾਂਦੇ ਸੀਗੇ, ਸਭ ਨੂੰ ਪਤਾ ਜਿੰਨੇ ਬੇਲਰ ਵਾਲੇ ਬੰਦੇ ਨੇ, ਤੇ ਉਹ ਫਾਹਾ ਵੜਦਾ, ਮੁੜ ਕੇ ਛੇੜਨ ਦੀ ਲੋੜ ਹੀ ਨਹੀਂ ਹੈਗੀ।
ਹਾਂਜੀ, ਠੀਕ ਹੈ, ਮਰ ਜਾਂਦੇ ਨੇ। ਠੀਕ ਹੈ ਜੀ।
ਠੀਕ ਹੈ ਨਹੀਂ? ਤੁਸੀਂ ਗੱਲ ਦੇ ਗਣਾਸੇ ਬਦਲੋ, ਜਿਹੜੇ ਆਪਾਂ ਟੋਕੇ ਨੇ ਉਹ ਬਦਲਣ ਤੋਂ ਬਾਅਦ ਵਾਲੀ ਮਸ਼ੀਨ ਚਲਾਓ, ਹੋਰ ਤੁਹਾਨੂੰ ਕੁਝ ਨਹੀਂ ਲੋੜ ਪੈਣੀ ਹੈਗੀ। ਠੀਕ ਨਹੀਂ ਗੱਲ?
ਬੁਸ ਬਦਲ ਕੇ ਜਾਨੀ ਵਾਇਰਿੰਗ ਕਰਦੇ
ਬੈਰਿੰਗ ਕਰਤੇ ਜੀ, ਉਹ ਬੈਰਿੰਗ ਵਾਲਾ ਕੰਮ ਕਰਤਾ, ਉਹਦੇ ਚ ਬੁਸ਼ਾਂ ਵਾਲਾ ਜਿਹੜਾ ਜੂੜ ਸੀਗਾ ਵੜਤਾ। ਤੇ ਆਹ ਜਿਵੇਂ ਮੰਨ ਲਓ ਆਮ ਮਸ਼ੀਨਾਂ ਦੇ ਵਿੱਚ ਤਿੰਨ ਤਿੰਨ ਗੋਲੇ ਇੱਕ ਪਾਸੇ ਲੱਗ ਸਕਦੇ ਨੇ, ਇਹ 'ਚ ਪੰਜ ਗੋਲਿਆਂ ਦਾ ਪਹਿਲਾਂ ਹੀ ਇਹਨਾਂ ਨੇ ਕਪੈਸਿਟੀ ਬਣਵਾਈ ਆ ਵੀ ਡਰਾਈਵਰ ਨੂੰ ਵੀ ਕਿਸਾਨ ਨੂੰ ਵੀ ਸੌਖਾ ਰਹੇ ਜਿਹੜਾ ਬੇਲਰ ਮਾਲਕ ਹੈ, ਪਰ ਬੇਲਰ ਚਲਾਉਣਾ ਡਰਾਈਵਰ ਨੂੰ ਵੀ ਬਾਰ-ਬਾਰ ਨਾ ਪਾਉਣੇ ਪੈਣ।
ਵੀ ਵਾਰ-ਵਾਰ ਨਾ ਪਾਉਣਾ ਪਵੇ।
ਮੰਨ ਲਓ ਵੀ ਅੱਧੀ ਪੌਣੀ ਦਿਹਾੜੀ ਆਰਾਮ ਦੇ ਨਾਲ ਲੰਘ ਜੂਗੀ ਇੱਕ ਵਾਰ ਪਾ ਕੇ, ਇਹ ਦਸ ਗੋਲੇ ਇੱਕ ਵਾਰ 'ਚ ਪੈ ਸਕਦੇ ਨੇ। ਇਦਾਂ ਦਾ ਜੀ ਬਣਾਇਆ ਸਿਸਟਮ।
ਇੱਕ ਆਹ ਡਿਸਪਲੇ ਬਾਰੇ ਕਰ ਦਿਓ ਜੀ ਕਲੀਅਰ, ਜਿਹੜੀ ਐਫੀਸ਼ੀਐਂਸੀ ਬਾਰੇ ਡਰਾਈਵਰ ਨੂੰ ਦਿਖਦਾ।
ਹਾਂਜੀ, ਡਿਸਪਲੇ ਡਰਾਈਵਰ ਇਹ ਵੀਰ ਜੀ ਗੱਠਾਂ ਗਿਣਦੀ ਆ ਤੇ ਇਹਦਾ ਜਿਹੜਾ ਡਿਜੀਟਲ ਮੀਟਰ ਲੱਗਿਆ, ਦੂਜੀਆਂ ਕੰਪਨੀਆਂ ਦੇ ਆਮ ਲੱਗਿਆ ਹੁੰਦਾ ਉਹ ਕੜਕ ਕੜਕ ਕਰਕੇ ਚੱਲਦੇ ਨੇ, ਇਹ ਮੀਟਰ ਡਿਜੀਟਲ ਮੀਟਰ ਲੱਗਿਆ।
ਇਹ ਗੱਠਾ ਗਿਣ- ਗਿਣਦੀ ਵੀ ਆ।
ਦੇਖੋ ਤੁਹਾਡੇ ਸਾਹਮਣੇ ਇਹਨੇ ਜਿੰਨੀਆਂ ਗੱਠਾਂ ਬਣਾਈਆਂ ਨੇ ਉਹ ਆਈਆਂ ਹੋਈਆਂ ਨੇ। ਇਹਨੂੰ ਜ਼ੀਰੋ ਆਪਾਂ ਸਵੇਰੇ ਕਰ ਲਓ ਤੇ ਸ਼ਾਮ ਨੂੰ ਆਪਣੀਆਂ ਗੱਠਾਂ ਵੀ ਗਿਣ ਸਕਦੇ ਆ, ਬੰਦਾ ਅੰਦਾਜ਼ਾ ਵੀ ਲਾ ਸਕਦਾ ਮੇਰੇ ਕੋਲ ਕਿੰਨੀਆਂ ਗੱਠਾਂ ਬਣੀਆਂ ਨੇ, ਕਿੱਲੇ ਕਿੰਨੇ ਕਿੱਲੇ ਬਣੇ ਨੇ, ਉਸ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ ਗੱਠਾਂ ਤੋਂ ਵੀ ਇੰਨੀਆਂ ਗੱਠਾਂ ਬਣੀਆਂ ਨੇ। ਜਾਲੀ ਜਾਲੀ ਇਹ ਹੈ ਜੀ, ਜਿਵੇਂ ਹੁਣ ਅੱਗੇ ਹੋਰ ਮਸ਼ੀਨਾਂ ਦੇ ਇਹ ਚੀਜ਼ਾਂ ਨਹੀਂ ਹੈਗੀਆਂ, ਇਹ 'ਚ ਲੱਗੀ ਆ। ਜਿਵੇਂ ਜਿਵੇਂ ਮਿੱਟੀ ਚੱਕਦੀ ਆ ਮਸ਼ੀਨ, ਆਮ ਸਾਰੀਆਂ ਮਸ਼ੀਨਾਂ ਚੱਕਣੀ ਹੁੰਦੀ ਆ ਥੱਲੋਂ, ਜਦੋਂ ਉਹ ਖੇਤ ਦੇ ਵਿੱਚ ਚੱਲਣੀਆਂ ਖੁੱਲੇ ਦੇ, ਕਈ ਥਾਵੇਂ ਕੰਬਾਈਨਾਂ ਚੱਲੀਆਂ ਹੁੰਦੀਆਂ ਨੇ ਗਿੱਲੇ 'ਚ, ਉੱਥੇ ਅੜਾ ਦੁਗੜਾ ਮਸ਼ੀਨ ਹੋਏ ਹੁੰਦੀ ਆ ਜ਼ਮੀਨ, ਉੱਥੋਂ ਮਿੱਟੀ ਚੱਕ ਲੈਂਦੀ ਆ, ਉਹ ਮਿੱਟੀ ਸਾਰੀ ਇੱਥੇ ਖਤਮ ਹੋ ਜਾਣੀ ਹੈ।
ਠੀਕ ਹੈ ਜੀ। ਹਾਂਜੀ,
ਇਹ ਜਿਹੜੀ ਇਹ ਮਸ਼ੀਨ ਹੈ ਇਹ ਇੰਡਸਟਰੀਲਿਸਟ ਲਈ ਵਧੀਆ, ਕਿਉਂਕਿ ਮਿੱਟੀ ਨਹੀਂ ਜਾਊਗੀ, ਉਹਦੀ ਜਿਹੜਾ ਫਿਊਲ ਮੰਨ ਲਓ ਵੀ ਸੀਵੀ ਆ ਉਹ ਚੰਗੀ ਆਊਗੀ, ਵੱਧ ਆਊਗੀ ਦੂਜੇ ਮਸ਼ੀਨਾਂ ਦੇ ਫਿਊਲ ਨਾਲੋਂ।
ਉਹ ਲੋਡ ਘੱਟ ਜਾਂਦਾ।
ਇਹਦਾ ਵੀਰ ਜੀ ਹਿੱਸਾ ਜਿਹੜਾ ਹੈਗਾ ਐਡਜਸਟੇਬਲ ਹੈ, ਵੀ ਜੇ ਕਿਸੇ ਕਿਸਾਨ ਵੀਰ ਨੇ ਗੰਨੇ ਪੱਤੀ 'ਚ ਚਲਾਉਣਾ ਤਾਂ ਉਹ ਆਪਣੇ ਹਿਸਾਬ ਦੇ ਨਾਲ ਇਹਨੂੰ ਐਡਜਸਟ ਕਰ ਸਕਦਾ।
ਹਾਂਜੀ, ਠੀਕ ਹੈ ਜੀ।
ਹਾਂਜੀ,
ਕਿਉਂਕਿ ਕਈ ਥਾਵੇਂ ਚਾਰ ਲੇਨ ਵਾਲਾ ਹੁੰਦਾ ਨਾ ਬਣਿਆ ਹੋਇਆ ਗੰਨਾ, ਜਾਂ ਦੋ ਲੇਨ ਵਾਲਾ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਬੀਜ ਬੀਜਦੇ ਨੇ ਅੱਜ ਕੱਲ੍ਹ ਬੰਦੇ, ਮੰਨ ਲਓ ਉੱਦਾਂ ਦੇ ਸਿਸਟਮ 'ਚ ਵੀ ਤਾਂ ਕੋਈ ਟ੍ਰੈਂਚ ਸਿਸਟਮ ਨਾਲ ਬੀਜਦਾ, ਉੱਥੇ ਚੌੜੀ ਹੋ ਜਾਂਦੀ ਹੈ, ਫਿਰ ਉੱਥੇ ਹੋਰ ਮਸ਼ੀਨਾਂ ਚੱਲਦੀਆਂ ਨਹੀਂ।
ਹਾਂਜੀ ਹਾਂਜੀ।
ਇਹਦੇ ਵਿੱਚ ਉਹ ਦੇਖੋ, ਉੱਥੋਂ ਐਡਜਸਟਮੈਂਟ ਹੋ ਜਾਣੀ ਹੈ। ਮੇਨ ਫੰਕਸ਼ਨ ਮਸ਼ੀਨ ਦੇ ਵਿੱਚ ਨੋਟਰ ਹੈ। ਜਿਹੜੀ ਮਸ਼ੀਨ ਗੱਠ ਨਹੀਂ ਖੋਲਦੀ, ਉਹ ਮਸ਼ੀਨ ਉਹਦੇ ਵਰਗੀ ਫਿਰ ਕੋਈ ਮਸ਼ੀਨ ਹੀ ਨਹੀਂ ਹੈਗੀ।
ਹਾਂਜੀ,
ਇਹ ਮਸ਼ੀਨ ਮੇਨ ਕੰਮ ਹੈ ਨੋਟਰ ਦਾ।
ਬਿਲਕੁਲ ਠੀਕ ਹੈ।
ਨੋਟਰ ਨੂੰ ਜਦੋਂ ਗਰੀਸ ਹੋਈ ਜਾਣਾ, ਇਹਨੇ ਖਰਾਬ ਨਹੀਂ ਹੋਣਾ। ਸਭ ਤੋਂ ਮਹਿੰਗੇ ਪੁਰਜੇ ਨੇ, ਮੰਨ ਲਓ ਆਹ ਪੁਰਜਾ ਲੱਗਿਆ, ਇਹਨੂੰ ਕਹਿੰਦੇ ਅਸੀਂ ਮੰਨ ਲਓ ਵੀ ਜਲੇਬੀ, ਇਹ ਜਲੇਬੀ ਪੰਦਰਾਂ ਹਜ਼ਾਰ ਰੁਪਏ ਦੀ ਹੈ।
ਹਾਂਜੀ,
ਜੇ ਇਹਦਾ ਜੇ ਤੁਸੀਂ ਸਪੇਅਰ ਪਾਰਟ ਲੈਣ ਜਾਵੋ ਤਾਂ ਜੇਬ ਦੇ ਵਿੱਚ ਪੈਂਟ ਤੇ ਜੀਨ ਦੇ ਵਿੱਚ ਪਾ ਕੇ ਪਝੱਤਰ ਅੱਸੀ ਹਜ਼ਾਰ ਦਾ ਲੈ ਆਵੇਂਗੇ ਉਹ।
ਜਲੇਬੀ ਜਲੇਬਾ ਬਣ ਜਾਂਦੀ ਹੈ। ਹਾਂਜੀ,
ਇਹ ਨੋਟਰੀ ਜਿਹੜਾ ਜੀ, ਇਹ ਬੰਦੇ ਦਾ ਦਿਲ ਹੈ ਜੀ, ਇਹ ਬੰਦੇ ਦਾ ਦਿਲ ਆ।
ਹਾਂ, ਇਹ ਇਹ ਬੰਦੇ ਦਾ ਦਿਲ ਵਾਲਾ ਕੰਮ ਕਰਦਾ, ਮੰਨ ਲਓ ਇਹਦਾ ਦਿਲ ਹੈ, ਜੇ ਇਹਦਾ ਸਹੀ ਚੱਲੇ, ਇਹਨੂੰ ਆਟੋ ਗਰੀਸਿੰਗ ਕਰਦੀ, ਇਹਨੇ ਖਰਾਬ ਹੀ ਨਹੀਂ ਹੋਣਾ ਚਾਰ ਪੰਜ ਸਾਲ।
ਠੀਕ ਹੈ ਜੀ।
ਚਾਰ ਪੰਜ ਸਾਲ ਵੀ ਖੋਲ ਕੇ ਤੁਹਾਨੂੰ ਦੇਖਣਾ ਪਊਗਾ ਵੀ ਇਹਦਾ ਕਿਹੜਾ ਪਾਰਟ ਕੋਈ ਮਾੜਾ ਮੋਟਾ ਘਸਿਆ, ਉਹ ਬਦਲ ਦਿਓ ਸਾਰਾ ਨੋਟਰ, ਕੋਈ ਨੁਕਸਾਨ ਮਤਲਬ ਇਹਦੀ ਰਿਪੇਅਰ ਕਰਨ ਦੀ ਲੋੜ ਨਹੀਂ, ਫੁੱਲ ਰਿਪੇਅਰ।
ਕਹਿਣ ਤੋਂ ਭਾਵ ਜਿੰਨੇ ਬੇਲਰਾਂ 'ਚ ਡਰਾਬੈਕ ਜਾਂ ਦਿੱਕਤਾਂ ਆਉਂਦੀਆਂ ਸੀ, ਉਹ ਸਾਰੀਆਂ 'ਚ ਫਿਕਸ ਕਰਤੀ।
ਉਹ ਕੱਢਤੀਆਂ, ਜਿਵੇਂ ਕਿ ਤੁਹਾਨੂੰ ਚੇਨ ਦੀ ਦੱਸੀ ਆ ਪਹਿਲਾਂ ਵੀ ਚੇਨ ਬਿਲਕੁਲ ਪਤਲੀ ਸੀਗੀ, ਉਹ ਟੁੱਟੀ ਜਾਂਦੀ ਸੀਗੀ, ਕਿਸਾਨ ਵਿਚਾਰੇ ਰਾਤ ਨੂੰ ਪਾਈ ਜਾਂਦੇ ਸੀਗੇ, ਦਿਨ ਨੂੰ ਟੁੱਟੀ ਜਾਂਦੀ ਸੀਗੀ, ਉਹ ਪਾਉਣੀ ਪੈਂਦੀ ਸੀਗੀ, ਪ੍ਰੋਬਲਮ ਆਉਂਦੀ ਸੀ ਕਿਸਾਨਾਂ ਨੂੰ ਜਿਹੜੇ ਬੇਲਰ ਮਾਲਕ ਸੀਗੇ।
ਹਾਂਜੀ।
ਤੇ ਉਹ ਚੇਨ ਮੋਟੀ ਕਰਤੀ, ਮੰਨ ਲਓ ਰਾਉਂਡ ਬੇਲਰ ਵਾਲੀ ਚੇਨ ਪਾਤੀ ਇਹਦੇ 'ਚ।
ਇੱਕ ਵੱਡੇ ਬਾਈ ਜੀ, ਜਿਹੜੀ ਸ਼ਾਫਟ ਹੈ, ਜਿਹੜੇ ਸਾਈਡ ਤੇ ਸ਼ਾਫਟ ਆਉਂਦੀਆਂ ਨੇ, ਉਹ ਵੀ ਕੱਢਣੀ ਪੈਂਦੀ ਹੈ, ਇਹਦੇ ਤਾਂ ਨਹੀਂ ਕੋਈ ਕੱਢਣ ਦੀ ਲੋੜ?
ਨਹੀਂ ਨਹੀਂ, ਇਹਦੇ ਕੁਝ ਨਹੀਂ ਬਾਈ ਜੀ, ਕੁਝ ਨਹੀਂ ਕੱਢਣਾ ਹੈਗਾ।
ਬਿਲਕੁਲ ਜਿੰਨੇ ਜਗ੍ਹਾ 'ਚ tractor ਲੰਘ ਜੂ, ਉਨੇ ਦੀ ਲੰਘ ਜੂ।
ਨਾ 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 ਬਾਈ ਜੀ, ਇਹਦੇ ਕੋਈ ਸ਼ਾਫਟ ਨਹੀਂ ਕੱਢਣੀ, ਇਹ tractor ਦੇ ਟਾਇਰਾਂ ਦੇ ਬਰਾਬਰ ਹੀ ਜਾਣੀ ਆ ਮਸ਼ੀਨ, ਰਿਸਕ ਨਹੀਂ ਹੈਗਾ ਬਿਲਕੁਲ ਇਹ ਰੋਡ ਦੇ ਉੱਤੇ ਇਹਦਾ।
ਠੀਕ ਹੈ ਜੀ,
ਸਭ ਤੋਂ ਵੱਡੀ ਗੱਲ ਇਹ ਵੀ ਹੈ, ਅੱਗੇ ਉਹ ਮਸ਼ੀਨ ਚੱਲਦੀ ਹੈ ਸਾਈਡ ਤੇ, ਦੋ ਤਿੰਨ ਫੁੱਟ ਸਾਈਡ ਤੇ ਚੱਲਦੀ ਹੈ, ਰਿਸਕ ਵੀ ਆ, ਕੋਈ ਸਾਈਕਲ ਵਾਲਾ ਕੋਈ ਸਕੂਟਰ ਵਾਲਾ ਲੱਗ ਜਾਂਦਾ।
ਬਿਲਕੁਲ ਬਿਲਕੁਲ। ਨਾਲੇ ਕੱਢਣ ਪਾਉਣ ਦਾ ਬਹੁਤ ਜੱਬ।
ਹਾਂ, ਉਹ ਕੱਢਣ ਪਾਉਣ ਦਾ ਵੀ ਜੱਬ ਹੈ। ਇਹ ਗੱਲਾਂ ਹੈਗੀਆਂ ਉਹ ਉਹਦੇ ਸੀਗੀਆਂ ਬਾਕੀ ਮਸ਼ੀਨਾਂ 'ਚ, ਇਹਦੇ 'ਚ ਉਹ ਖਤਮ ਹੋ ਗਈਆਂ ਉਹ ਗੱਲਾਂ, ਉਹ ਚੀਜ਼ਾਂ ਖਤਮ। ਹਾਂ, ਬਿਲਕੁਲ ਕੰਪੈਕਟ।
ਇੱਕ ਬਾਈ ਜੀ, ਬਲੋਅਰ ਬਾਰੇ ਦਿਓ ਮਾੜਾ ਜਿਹਾ ਪਾਓ ਚਾਨਣ।
ਬਲੋਰ ਬਾਈ ਜੀ ਇਹਦਾ ਇਦਾਂ ਹੈ, ਪੁੱਠਾ ਵੀ ਚੱਲੂ, ਸਿੱਧਾ ਵੀ ਚੱਲੂ, ਪਰ ਇਹਦੇ ਤੇ ਗਰਦ ਨਹੀਂ ਜੰਮਣ ਦਊਗਾ ਬਿਲਕੁਲ। ਇਹ ਉਹ ਪਿੱਛੇ ਲੱਗਿਆ, ਉਹ ਦੇਖੋ ਜੀ ਅੰਦਰ ਦੀ ਲੱਗਿਆ, ਆਹ ਲੱਗਿਆ ਸਾਹਮਣੇ ਅੰਦਰਲੇ ਪਾਸੇ, ਉਹ ਉੱਪਰ ਦੀ ਦੇਖੋ ਉੱਥੇ ਦਿਖਦਾ।
ਹੈ ਕਿੱਥੇ ਕਾ ਜੀ? ਮਾੜਾ ਦਰਸ਼ਨ ਕਰ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇੱਕ ਬਿਜਲੀ ਵਾਲੀ ਤਾਰ ਲੱਗੇਗੀ ਜੀ ਬਸ, ਕੋਈ ਹਾਈਡ੍ਰੋਲਿਕ ਪਾਈਪ ਨਹੀਂ।
ਇਹਦੇ ਇਹਦੇ ਸਿਰਫ ਆਪਾਂ ਇੱਕ ਬਹਿਰ ਲਾ ਦੇਣੀ ਹੈ ਇੱਥੇ, ਬਿਜਲੀ ਵਾਲੀ ਤਾਰ ਇੱਥੋਂ ਲਾ ਦੇਣੀ ਹੈ ਇਕੱਲੀ, ਕੋਈ ਹਾਈਡ੍ਰੋਲਿਕ ਪਾਈਪ ਨਹੀਂ ਲਾਉਣਾ, ਕੁਝ ਨਹੀਂ ਲਾਉਣਾ ਹੈਗਾ, ਸਿਰਫ ਬਿਜਲੀ ਵਾਲੀ ਤਾਰ ਲਾ ਦੇਣੀ ਆਪਾਂ ਨੇ, ਉਹਦੇ ਨਾਲ ਇਹ ਸਾਰਾ ਬੇਲਰ ਚੱਲਣਾ।
ਠੀਕ ਹੈ ਜੀ, ਠੀਕ ਹੈ।
ਜਿੰਨੀਆਂ ਲਾਈਟਾਂ ਨੇ, ਜਿੰਨੇ ਬਲੋਰ ਨੇ, ਉਹ ਸਾਰਾ ਉਹਦੇ ਨਾਲ ਚੱਲ ਪੈਣਾ।
ਬਾਕੀ ਵੀਰੋ, ਜੇ ਇਹ ਬੇਲਰ ਤੁਸੀਂ ਖਰੀਦਣਾ ਚਾਹੁੰਦੇ ਹੋਗੇ ਤਾਂ ਨੰਬਰ ਸਕਰੀਨ ਤੇ ਤੁਹਾਨੂੰ ਦਿਸ ਰਿਹਾ ਹੈਗਾ, ਤਾਂ ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰਕੇ ਕੰਪਨੀ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋਗੇ। ਤੇ ਬਾਕੀ ਗੱਲ, ਜੇ ਤੁਹਾਨੂੰ ਬੇਲਰ ਚੰਗਾ ਲੱਗਿਆ ਤਾਂ ਅੱਗੇ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।